Punjab BJP ਪ੍ਰਧਾਨ Sunil Jakhar ਨੇ ਦਾਅਵਾ ਕੀਤਾ ਕਿ ਉਹ ਕਿਸਾਨ ਦੇ ਮੁੱਦਿਆਂ ਤੇ ਨਾਲ ਖੜੇ ਨੇ। ਖਦਸ਼ਾ ਜਤਾਇਆ ਕਿ Punjab ਦੇ ਕਿਸਾਨਾਂ ਤੇ ਸ਼ੁਭਕਰਨ ਵਰਗੇ ਨੌਜਵਾਨਾਂ ਦੀ ਮੌਤ ਤੋਂ ਲਾਹਾ ਕੋਈ ਹੋਰ ਲੈਣਾ ਚਾਹੁੰਦਾ ਹੈ। ਸਲਾਹ ਦਿੱਤੀ ਕਿ ਬਾਰਡਰ ਤੇ ਬੈਠਣ ਦੀ ਬਜਾਏ ਪਿੰਡ-ਪਿੰਡ ਜਾ ਕੇ ਪੁੱਛਿਆ ਜਾਵੇ ਕਿ ਉਹ ਕਿਹੜੀ ਫਸਲ ਲਾਉਣਗੇ।
ਭਾਵੁਕ ਹੋ ਕੇ ਨਹੀਂ ਸਾਹਿਬ, ਕਿਸਾਨ ਦੇ ਮੁੱਦਿਆਂ ਤੇ ਖੜੇ ਆ, ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆ। ਅਸੀਂ ਜਿਹੜੇ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ, ਪਹਿਲਾਂ ਆਪਣਾ ਘਰ ਸੰਭਾਲੀਏ ਸਾਹਿਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਆ ਤੁਹਾਡੇ ਤੋਂ, ਤੁਹਾਡੀ ਅੱਗ ਤੇ ਉਹ ਸੇਕ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ, ਸ਼ੁਭਕਰਨ ਨਾ ਮਾਰਿਆ ਜਾਵੇ, ਕੋਈ ਹੋਰ ਸ਼ੁਭਕਰਨ ਕਿਸੇ ਦਾ ਪਰਿਵਾਰ ਨਾ ਉਜੜੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭਕਰਨ ਨੂੰ ਆਊਗੀ ਵੀ ਆਓ Punjab ਦੇ ਲੋਕਾਂ ਨੂੰ ਜਾ ਕੇ ਪਿੰਡੋਂ ਪਿੰਡ, ਉੱਥੇ ਬਾਰਡਰ ਤੇ ਬਹਿ ਕੇ ਬਜਾਏ ਪਿੰਡੋਂ ਪਿੰਡ ਜਾ ਕੇ ਪੁੱਛੋ, ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ, ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ। ਕਿਉਂਕਿ ਮਸਲਾ ਐਮਐਸਪੀ ਦੇ ਨਹੀਂ ਸਾਹਿਬ, ਐਮਐਸਪੀ ਚਾਹੀਦੀ ਹੈ, ਐਮਐਸਪੀ ਦੇ ਬਿਨਾਂ ਗੁਜ਼ਾਰਾ ਨਹੀਂ ਸਾਹਿਬ, ਬਿਲਕੁਲ ਐਮਐਸਪੀ ਚਾਹੀਦੀ ਹੈ। ਅੱਜ ਐਮਐਸਪੀ ਕਰਕੇ ਆਹ ਹਾਲ ਹਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਹਾਂ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੱਢਿਆ। ਪਰ ਅੱਜ ਜਿਵੇਂ ਕਹਿੰਦੇ ਨਾ, ਅੱਜ Punjab ਦੇ ਕਿਸਾਨ ਦਾ ਮਸਲਾ ਹੈ, ਉਹ ਇਨਕਮ ਗਾਰੰਟੀ ਭਾਲਦਾ ਸਾਹਿਬ, not a minimum support price ਭਾਲਦਾ, ਵੀ ਉਹਦੀ ਆਮਦਨ ਸੁਰੱਖਿਅਤ ਹੋਵੇ। ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਣ ਵੀ ਆਹ ਹੈ, ਸਾਰਿਆਂ ਨੂੰ ਦਿਸੀ ਜਾਂਦਾ ਵੀ ਆਉਣ ਵਾਲੇ ਪੰਜ ਸਾਲ ਦਸ ਸਾਲਾਂ ਦੇ ਅੰਦਰ ਪਾਣੀ ਹੇਠਾਂ ਖਤਮ ਹੋ ਜਾਊਗਾ, ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ, ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ। ਉਹ ਬਦਲ ਕਿਵੇਂ ਆਊਗਾ, ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ, ਆ ਨਹੀਂ ਵੀ ਅਸੀਂ ਤਾਂ ਜੀ ਆਹ ਲੈ ਕੇ ਉੱਠਾਂਗੇ। ਤੇਈ ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ, ਜਿਹਦੇ ਨਾਲ Punjab ਦਾ ਭਲਾ ਹੁੰਦਾ, ਮੈਂ ਨਾਲ ਚੱਲਦਾ ਸਾਹਿਬ, ਕੋਈ ਸ਼ੁਭਕਰਨ ਦੀ ਲੋੜ ਨਹੀਂ, ਅਸੀਂ ਨਾਲ ਚੱਲਾਂਗੇ, ਸਾਰੇ ਚੱਲਾਂਗੇ ਨਾਲ। ਪਰ ਪਹਿਲਾਂ Punjab ਦੇ ਲੋਕਾਂ ਨਾਲ, ਮੈਂ ਨਹੀਂ Punjab ਦੇ ਕਿਸਾਨਾਂ ਦਾ ਠੇਕਾ ਲੈਂਦਾ, ਮੈਂ ਕਹਿ ਦਿਆਂ ਵੀ ਮੈਂ ਸਹਿਮਤ ਨਹੀਂ। ਪਿੰਡੋਂ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਓ ਵੀ ਤੁਸੀਂ ਕਿਹੜੀ ਫਸਲ ਲਾਓਗੇ ਇਹਨੂੰ ਛੱਡ ਕੇ ਝੋਨੇ ਨੂੰ, ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਨੌਜਵਾਨਾਂ ਦੀ ਜ਼ਿੰਦਗੀ, Punjab ਦੀ ਕਿਸਾਨੀ, Punjab ਦੀ ਕਿਸਾਨੀ ਦਾ ਭਵਿੱਖ, ਅੱਜ ਭਵਿੱਖ ਖਤਰੇ 'ਚ ਹੈ ਸਾਹਿਬ। ਆਹ ਜਿਹੜੇ ਰੋਜ਼ ਕਲਾਈਮੇਟ ਚੇਂਜ ਦੇ ਆ ਜਾਂਦੇ ਆ, ਸਿਰਫ ਖਬਰ ਨਹੀਂ ਹੈ, ਆਹ ਸਿੱਧੀ ਸਿੱਧੀ ਜਾ ਕੇ Punjab ਦੇ ਕਿਸਾਨ ਤੇ ਡਿੱਗਣੀ ਹੈ। ਆਹ ਜਿਹੜੇ ਬਦਲਦੇ ਮੌਸਮ ਹੈ, ਕਦੇ ਹੀਟ ਵੇਵ ਚੱਲ ਗਈ, ਕਦੇ ਕੋਲਡ ਵੇਵ ਆ ਗਈ, ਸਿੱਧਾ ਇਹਦਾ ਅਸਰ ਜਿਹੜਾ ਪੈਣਾ ਹੈ ਕਿਸਾਨੀ ਤੇ ਪੈਣਾ ਹੈ। ਮੈਂ ਸਮਝਦਾ ਵੀ ਪਹਿਲੀ ਮੰਗ ਤਾਂ ਹੋਣੀ ਚਾਹੀਦੀ ਹੈ ਵੀ ਸਾਡਾ ਇੰਸ਼ੋਰੈਂਸ ਦਾ ਪ੍ਰੀਮੀਅਮ ਸਰਕਾਰ ਭਰੇ, ਘੱਟੋ ਘੱਟ ਇੰਸ਼ੋਰਡ ਤਾਂ ਹੋਈਏ, ਜੋ ਕੁਛ ਹੈ ਉਹਦਾ ਸਾਂਭੀਏ, ਅੱਗੇ ਦੀ ਤਾਂ ਫਿਰ ਝਾਕ ਕਰਾਂਗੇ, ਉਹਦੇ ਬਾਅਦ ਕਰੀਏ। ਐਮਐਸਪੀ ਬਿਲਕੁਲ ਸਹੀ ਹੈ ਸਾਹਿਬ, ਐਮਐਸਪੀ ਸਾਨੂੰ ਤਾਂ ਮਿਲੀ ਜਾਂਦੀ ਹੈ Punjab ਨੂੰ, ਪਰ Punjab ਦਾ ਕਿਸਾਨ, we are a aspirational state ਸਾਹਿਬ। Punjab ਦੇ ਜਿਗਰੇ ਵੱਡੇ ਆ ਤੇ Punjab ਦੇ ਸੋਚ ਵੀ ਵੱਡੀ ਹੈ। ਕਹਿੰਦੇ ਨਾ ਦਿਲ ਮੰਗੇ ਮੋਰ, ਅੱਜ Punjab ਦਾ ਕਿਸਾਨ ਮੰਗੇ ਮੋਰ ਦੈਨ ਐਮਐਸਪੀ, ਪਰ ਉਹਦੇ ਵਾਸਤੇ ਕੋਈ ਲੀਡਰ ਅੱਗੇ ਆਊਗਾ। ਸਾਹਿਬ, ਅਸੀਂ Punjab ਦੇ ਕਿਸਾਨ ਦੇ ਨਾਲ, ਦੇਸ਼ ਦੇ ਕਿਸਾਨ ਦੇ ਨਾਲ ਖੜੇ ਹਾਂ।